sat shri Akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇਹ ਦੋ ਝੋਟੀਆਂ ਤੁਹਾਡੇ ਲਈ। ਸੋ ਜਾਣ ਲੈਂਦੇ ਹਾਂ ਜੀ ਕੀ ਡਿਟੇਲ ਹੈਗੀ ਆ, ਕਿੰਨਵੇਂ ਸੂਏ ਸੂਣ ਜਾ ਰਹੀਆਂ ਹਨ, ਕਿੰਨੇ ਦਿਨਾਂ ਦੀਆਂ ਕੱਚੀਆਂ ਹਨ। ਦੋਸਤੋ, ਚੱਲਦੇ ਹਾਂ ਵੀਰ ਦੇ ਕੋਲੇ, ਗੱਲਬਾਤ ਕਰਦੇ ਹਾਂ, ਪੁੱਛ ਲੈਂਦੇ ਹਾਂ ਏਰੀਆ ਤੇ ਨਾਮ ਵੀਰ ਦਾ। ਵੀਰ ਜੀ, ਨਾਮ ਆਪਣਾ ਜ਼ਰੂਰ ਦੱਸੋ ਜੀ।
ਨਾਮ ਆਪਣਾ ਜੱਗਾ ਜੀ।
ਠੀਕ ਆ ਜੀ।
ਸ਼ਹਿਰ ਸ਼ਹਿਰ ਆਪਣਾ ਫਿਰੋਜ਼ਪੁਰ ਆ, ਤਹਿਸੀਲ ਜੀਰਾ ਵਾ ਤੇ ਨਾਲ ਮੱਲਾਂ ਵਾਲਾ ਲੱਗਦਾ, ਪਿੰਡ ਦੂਲੇ ਵਾਲਾ।
ਏਰੀਆ? ਹਾਂਜੀ ਹਾਂਜੀ। ਠੀਕ ਆ ਜੀ। ਪਿੰਡ ਦੂਲੇ ਵਾਲਾ ਜੀ।
ਹਾਂਜੀ
ਠੀਕ ਹੈ, ਨਾਲ ਹੀ ਮੱਲਾਂ ਵਾਲਾ ਸ਼ਹਿਰ ਆ ਗਿਆ ਖਾਸ।
ਹਾਂਜੀ
ਠੀਕ ਹੈ ਵੀਰ ਜੀ, ਜਿਹੜੇ ਆਪਾਂ ਅੱਜ ਦੋ ਇਹ ਮੱਝਾਂ ਝੋਟੀਆਂ ਦੀ ਗੱਲ ਕਰੀਏ ਤੇ ਇਹ ਕਿੰਨੇ ਦਿਨ ਦੀਆਂ ਕੱਚੀਆਂ, ਜੇ ਆਪਾਂ ਪਹਿਲੀ ਇਸ ਦੀ ਗੱਲ ਕਰੀਏ ਤੇ ਕਿੰਨੇ ਦਿਨ ਲੈ ਕੇ ਜਾ ਰਹੀ ਹੈ ਜੀ?
ਹਾਂਜੀ ਹਾਂਜੀ। ਇਹ ਪੰਜਾਂ ਤੋਂ ਛੇ ਦਿਨ, ਇਹ ਤੋਂ ਵੱਧ ਨਹੀਂ ਲੈਂਦੀ, ਪੰਜ ਛੇ ਦਿਨ ਲੈ ਜੇ ਜੀ।
ਠੀਕ ਹੈ, ਪੰਜ ਛੇ ਦਿਨ ਲੈ ਜਾਏਗੀ।
ਹਾਂਜੀ।
ਠੀਕ ਹੈ, ਤੇ ਕਿੰਨਵਾਂ ਸੂਆ ਸੂਣ ਜਾ ਰਹੀ ਹੈ ਜੀ?
ਸੂਏ ਦੂਜੇ ਆ ਜੀ।
ਸੂਏ ਦੂਜੇ ਆ।
ਹਾਂਜੀ
ਸਿੰਗ ਇੱਕ ਦਾ ਕੈਪ ਲੱਥਾ ਹੋਇਆ ਨਾ ਜੀ?
ਹਾਂਜੀ, ਇੱਕ ਦਾ ਕਰ ਦਿੱਤਾ।
ਠੀਕ ਹੈ ਜੀ। ਸੋ ਕਿੰਨੇ ਦਿਨ ਦੱਸਿਆ ਵੀਰ ਜੀ ਲੈ ਜਾਏਗੀ?
ਪੰਜ ਛੇ ਦਿਨ ਲਏਗੀ।
ਪੰਜ ਛੇ ਦਿਨ ਲੈ ਜਾਏਗੀ। ਸੋ ਦੋਸਤੋ, ਹਜੇ ਤੁਸੀਂ ਵੇਖ ਸਕਦੇ ਹੋ ਢਿੱਲ ਵੀ ਕਾਫੀ ਜ਼ਿਆਦਾ ਹੈਗੀ ਹੈ ਜੀ ਹਵਾਨੇ ਦੀ, ਹਜੇ ਹਵਾਨਾ ਬਣਦਾ ਪਿਆ। ਘੱਟੋ ਘੱਟ ਵੀ ਇੱਕ ਹਫ਼ਤੇ ਦੇ ਅੰਦਰ ਦੋਸਤੋ ਹਵਾਨਾ ਜਿਹੜਾ ਬਣਾ ਕੇ ਬਿਲਕੁਲ ਇਸਨੇ ਤਿਆਰ ਕਰ ਲੈਣਾ। ਤੇ ਵੀਰ ਜਿਹੜਾ ਮੁੱਲ ਇਸ ਦਾ ਕੀ ਕਰ ਰਹੇ ਆਪਾਂ?
ਮੁੱਲ ਬਹੱਤਰ ਹਜ਼ਾਰ ਰੁਪਈਆ ਜੀ।
ਬਹੱਤਰ ਹਜ਼ਾਰ ਰੁਪਈਆ, ਇਹ ਤੇ ਜੋ ਮਾਨਤਾਨ ਲੈਸ ਹੋ ਜਾਏਗਾ, ਹੈ ਨਾ ਜੀ?
ਹਾਂਜੀ ਹਾਂਜੀ, ਮਾਨਤਾਨ ਕਰਾਂਗੇ ਆਪਾਂ।
ਠੀਕ ਆ ਜੀ। ਇਹਨੂੰ ਵੀ ਆਪਣਾ ਵੀਰ ਜੀ ਥੋੜ੍ਹਾ ਜਿਹਾ ਤੋਰ ਲਈਏ ਇਹਨੂੰ। ਸੋ ਦੋਸਤੋ, ਜਿਹੜੇ ਵੀਰ ਨੂੰ ਵੀ ਪਸੰਦ ਆਵੇ, ਜਿਹੜੇ ਨੂੰ ਵੀ ਬਜਟ ਵਿੱਚ, ਜਿਹਦੇ ਵੀ ਭਾਅ ਵਿੱਚ ਹੋਵੇ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ। ਵੀਰ ਹੁਣਾਂ ਦੇ ਜਿਹੜੇ ਮੋਬਾਇਲ ਨੰਬਰ ਏ ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦਿੰਦੇ ਹਾਂ, ਤੁਸੀਂ ਵੀਰ ਹੁਣ ਨਾਲ ਸਿੱਧਾ ਕੰਟੈਕਟ ਕਰ ਸਕਦੇ ਹੋ। ਇਹ ਜਿਹੜੀ ਹੈਗੀ ਮੱਝ ਦੋਸਤੋ, ਜਿਹੜੀ ਝੋਟੀ ਆ, ਖਰੀਦ ਸਕਦੇ ਹੋ। ਦੂਜਾ ਸੂਆ ਇਸ ਵਾਰ ਸੂਣ ਜਾ ਰਹੀ ਹੈ ਜੀ ਤਕਰੀਬਨ। ਠੀਕ ਹੈ ਵੀਰ ਜੀ। ਵੀਰ ਜੀ, ਮੁੱਲ ਇਸ ਦਾ ਜਿਹੜਾ ਬਹੱਤਰ ਹਜ਼ਾਰ ਰੁਪਇਆ ਤੁਸੀਂ ਕੀਤੀ ਆ, ਡਿਮਾਂਡ ਕੀਤੀ ਆ, ਇਹਦੇ ਚੋਂ ਮਾਨਤਾਨ ਹੋ ਜਾਏਗਾ, ਹੈ ਨਾ ਜੀ?
ਹਾਂਜੀ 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 ਹਾਂਜੀ, ਮਾਨਤਾਨ ਕਰਾਂਗੇ।
ਠੀਕ ਹੈ, ਮੋਬਾਇਲ ਨੰਬਰ ਇੱਕ ਵਾਰੀ ਸਾਨੂੰ ਫੇਰ ਦੱਸ ਦਈਏ ਜੀ।
ਅਠਾਸੀ ਚਾਰ ਪਝੱਤਰ ਤਿਹੱਤਰ ਇੱਕ ਉਨਾਸੀ।
ਠੀਕ ਹੈ ਜੀ। ਠੀਕ ਹੈ ਜੀ। ਸੋ ਵੀਰ ਜੀ, ਆਪਾਂ ਜੇ ਦੂਜੀ ਉਸ ਝੋਟੀ ਵੱਲ ਚੱਲੀਏ ਤੇ ਉਸ ਬਾਰੇ ਵੀ ਸਾਨੂੰ ਪਾ ਦਿਓ ਚਾਨਣਾ ਵੀ ਇਹ ਕਿੰਨਵਾਂ ਸੂਆ ਸੂਣ ਜਾ ਰਹੀ ਹੈ।
ਹਾਂਜੀ।
ਤੇ
ਇਹ ਤੀਜੇ ਸੂਏ ਸੂਣਾ ਇਹਨੇ ਜੀ।
ਠੀਕ ਹੈ ਜੀ, ਤੀਜਾ ਸੂਆ। ਠੀਕ, ਕਿੰਨੇ ਦਿਨ ਲੈ ਜਾਏਗੀ ਜੀ?
ਇਹ ਬਾਰਾਂ ਤੇਰਾਂ ਦਿਨ ਲੈ ਜਾਏਗੀ।
ਠੀਕ ਹੈ, ਬਾਰਾਂ ਤੇਰਾਂ ਦਿਨ। ਬਾਕੀ ਵੀਰ ਜੀ ਸਾਫ਼ ਹੈ ਬਿਲਕੁਲ ਜਿਹੜੀਆਂ ਇਹ।
ਹਾਂਜੀ, ਕੋਈ ਬਾਈ ਸ਼ਾਈ ਨਹੀਂ ਹੈਗੀ, ਵਧੀਆ ਥਣ ਵੀ ਓਕੇ ਚਾਰੇ।
ਠੀਕ ਹੈ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਤੀਜਾ ਸੂਆ ਸੂਣ ਜਾ ਰਹੀ ਹੈ। ਤਕਰੀਬਨ ਦਿਨ ਕਿੰਨੇ ਕੁ ਦੱਸਿਆ ਜੀ?
ਬਾਰਾਂ ਤੇਰਾਂ ਦਿਨ ਲੈ ਜਾਏਗੀ।
ਬਾਰਾਂ ਤੇਰਾਂ ਦਿਨ ਲੈ ਜਾਏਗੀ। ਠੀਕ ਹੈ ਜੀ। ਕੋਈ ਪਿਛਲੇ ਸੂਬੇ ਤੋਂ ਕੋਈ ਮਿਲਕ ਪੁੱਛਿਆ ਗਿਆ ਸੀ ਵੀ ਕਿੰਨਾ ਕੁ ਲੀਟਰ ਇਸ ਨੇ ਚੁਆਈ ਕਰਾਈ ਹੈ ਜੀ?
ਪਿਛਲੇ ਸੂਏ ਉਹਨਾਂ ਨੇ ਬਾਰਾਂ ਤੇਰਾਂ ਲੀਟਰ ਆਖਿਆ ਹੈ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਦੂਜੇ ਸੂਬੇ ਦੀ ਜੇ ਆਪਾਂ ਗੱਲ ਕਰੀਏ ਤਾਂ ਸੈਕੰਡ ਲੋਕੇਸ਼ਨ ਦੇ ਵਿੱਚ ਇਸ ਨੇ ਬਾਰਾਂ ਤੇਰਾਂ ਲੀਟਰ ਮਿਲਕ ਦੀ ਚੁਆਈ ਕਰਵਾਈ ਹੈ। ਇਸ ਵਾਰ ਵੀ ਚੰਗੀ ਉਮੀਦ ਕੀਤੀ ਜਾਂਦੀ ਹੈ ਇਸ ਝੋਟੀ ਤੋਂ। ਬਾਕੀ ਤੁਸੀਂ ਵੇਖ ਸਕਦੇ ਹੋ ਆਰਡਰ ਜਿਹੜਾ ਹਵਾਨਾ ਦੋਸਤੋ ਹਜੇ ਬਣਾ ਰਹੀ ਹੈ, ਹਜੇ ਬਾਰਾਂ ਤੇਰਾਂ ਦਿਨ ਪਏ ਆ, ਦੋ ਹਫ਼ਤੇ ਦੇ ਤਕਰੀਬਨ ਨੇੜੇ ਸਮਾਂ ਪਿਆ ਹੈਗਾ। ਬਾਕੀ ਥਾਣੇ ਕੁਝ ਕੇ ਬਰਾਬਰ ਹਨ। ਬਾਕੀ ਚੁਆਈ ਚੁਈ ਦੀਆਂ ਵੀਰ ਜੀ ਬਿਲਕੁਲ ਪਾਸ ਹੋਣਗੀਆਂ।
ਹਾਂਜੀ, ਪਾਸ ਆ, ਸਾਡੀ ਪਾਸ ਕੀਤੀ ਹੋਈ ਮੱਝ ਆ।
ਠੀਕ ਆ ਜੀ। ਤੇ ਇਸ ਦਾ ਮੁੱਲ ਵੀ ਵੀਰ ਜੀ ਦੱਸ ਦਿਓ ਕੀ ਕਰ ਰਹੇ ਆਪਾਂ।
ਇਸ ਦਾ ਮੁੱਲ ਬਹੱਤਰ ਹਜ਼ਾਰ ਰੁਪਏ।
ਬਹੱਤਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਦੋਨਾਂ ਦਾ ਮੁੱਲ ਬਹੱਤਰ ਬਹੱਤਰ ਹਜ਼ਾਰ ਹੈਗਾ। ਠੀਕ ਆ ਜੀ। ਸੋ ਵੀਰ ਜੀ, ਇਹਨੂੰ ਵੀ ਖੋਲ ਕੇ ਆਪਾਂ ਨਾ ਤੋੜ ਕੇ ਵਿਖਾ ਦਈਏ। ਮੋੜ ਦਿਆ ਵੀਰ, ਮੋੜ ਦੇ। ਸੋ ਦੋਸਤੋ, ਹਵਾਨੇ ਦੀ ਜਿਹੜੀ ਤੁਸੀਂ ਬਣਤਰ ਹੈਗਾ, ਸਟਰਕਚਰ ਤੁਸੀਂ ਖੁਦ ਵੇਖ ਸਕਦੇ ਹੋ। ਬਿਲਕੁਲ ਜਿਹਾ ਪੱਧਰ ਹਵਾਨਾ ਹੈਗਾ, ਕੋਈ ਬਾਈ ਵਾਲਾ ਕੰਮ ਨਹੀਂ ਹੈਗਾ, ਕੋਈ ਬਾਈ ਨਹੀਂ ਰੱਖਦੀ ਗੀ ਮੱਝ। ਬਾਕੀ ਜਿਹੜੇ ਵੀਰ ਮੇਰੇ ਚਾਹਵਾਨ ਹੋਣ, ਜਿਹਨੂੰ ਜਿਹਨੂੰ ਇਹ ਐਨੀਮਲ ਪਸੰਦ ਆਉਣ, ਰੇਟ ਵੀ ਦੋਸਤੋ ਬਿਲਕੁਲ ਜਾਇਜ਼ ਹਨ। ਦੋਵੇਂ ਜਿਹੜੀਆਂ ਝੋਟੀਆਂ ਦੋਵੇਂ ਇਹ ਸੂਣ ਵਾਲੀਆਂ ਹਨ। ਬਾਕੀ ਰੇਟ ਵੀ ਬਿਲਕੁਲ ਪੜਤੇ ਵਿੱਚ ਹੈਗੇ ਹਨ। ਸੋ ਵੀਰ ਜੀ, ਜਿਹੜੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਅਠਾਸੀ ਚਾਰ ਪਝੱਤਰ ਤਿਹੱਤਰ ਇੱਕ ਉਨਾਸੀ।
ਠੀਕ ਹੈ ਜੀ। ਸੋ ਜਿਹੜੇ ਵੀਰ ਚਾਹਵਾਨ ਹੋਣ ਦੋਸਤੋ ਇਹਨਾਂ ਝੋਟੀਆਂ ਦੇ ਖਰੀਦਣ ਦੇ, ਤੁਸੀਂ ਬਾਈ ਹੋਣਾ ਦੇ ਨੰਬਰਾਂ ਤੇ ਕੰਟੈਕਟ ਕਰਕੇ ਕਿਸੇ ਟਾਈਮ ਵੀ ਬਾਈ ਹੋਣਾ ਨਾਲ ਗੱਲਬਾਤ ਕਰਕੇ ਇਹ ਜਿਹੜੀਆਂ ਝੋਟੀਆਂ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।